ਸਾਂਸਦ ਪਦਮ ਸ਼੍ਰੀ ਡਾਕਟਰ ਵਿਕਰਮਜੀਤ ਸਿੰਘ ਸਾਹਨੀ ਅਤੇ ਸਨ ਫਾਊਂਡੇਸ਼ਨ ਵੱਲੋਂ ਅਜਨਾਲਾ ਤੇ ਰਮਦਾਸ ਦੇ ਹੜ੍ਹ ਪੀੜਤ ਖੇਤਰਾਂ ਦੇ ਵਿੱਚ ਕਿਸਾਨਾਂ ਲਈ ਪੰਦਰਾਂ ਟਰੈਕਟਰ ਟਰਾਲੀਆਂ ਤੇ ਦੋ ਜੇਸੀਬੀ ਸਮੇਤ ਕਿਸਾਨਾਂ ਦੇ ਖੇਤਾਂ ਵਿੱਚੋਂ ਹੜ੍ਹ ਦੇ ਪਾਣੀ ਨਾਲ ਆਈ ਰੇਤਾ ਨੂੰ ਚੁੱਕਣ ਦਾ ਕੰਮ ਅਰਦਾਸ ਕਰਕੇ ਸ਼ੁਰੂ ਕੀਤਾ ਗਿਆ। ਇਸ ਮੌਕੇ ਹਲਕਾ ਅਜਨਾਲਾ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਵੀ ਮੌਜੂਦ ਸਨ। ਡਾਕਟਰ ਵਿਕਰਮਜੀਤ ਸਿੰਘ ਸਾਹਨੀ ਨੇ ਕਿਹਾ ਕਿ ਸਨ ਫਾਊਂਡੇਸ਼ਨ ਦੇ ਸੱਤਰ ਤੋਂ ਵੱਧ ਵਰਕਰ ਤੇ ਆਸ-ਪਾਸ ਦੇ ਸਹਿਯੋਗੀ ਲੋਕਾਂ ਦੀ ਕੋਸ਼ਿਸ਼ ਨਾਲ ਕਿਸਾਨਾਂ ਦੀਆਂ ਪੈਲੀਆਂ ਵਿੱਚੋਂ ਰੇਤਾ ਚੁੱਕ ਕੇ ਪੈਲੀਆਂ ਨੂੰ ਪੱਧਰਾ ਕਰਕੇ ਫਸਲ ਬੀਜਣ ਲਈ ਤਿਆਰ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਜਿੰਨਾ ਚਿਰ ਤੱਕ ਇਹ ਸਾਰਾ ਕੰਮ ਮੁਕੰਮਲ ਨਹੀਂ ਹੁੰਦਾ, ਉਹਨਾਂ ਦੀ ਟੀਮ ਦੇ ਵਰਕਰ ਅਤੇ ਟਰੈਕਟਰ ਟਰਾਲੀਆਂ ਸਮੇਤ ਜੇਸੀਬੀ ਮਸ਼ੀਨਾਂ ਇੱਥੇ ਖੇਤਾਂ ਵਿੱਚ ਹੀ ਰਹਿਣਗੀਆਂ।
ਇੱਥੇ ਆਏ ਹਨ ਡਾਕਟਰ ਵਿਕਰਮਜੀਤ ਸਿੰਘ ਸਾਹਨੀ, ਪਦਮ ਸ੍ਰੀ ਸੰਸਦ ਮੈਂਬਰ ਰਾਜ ਸਭਾ। ਅੱਜ ਉਹਨਾਂ ਨੇ ਆ ਕੇ ਪਿੰਡ ਦੇ ਵਿੱਚ ਤੀਹ ਦੇ ਕਰੀਬ ਟਰਾਲੀਆਂ, ਦੋ ਜੇਸੀਬੀ ਮਸ਼ੀਨਾਂ ਇਸ ਪਿੰਡ ਵਾਲਿਆਂ ਨੂੰ ਦਿੱਤੀਆਂ ਹਨ ਕਿ ਜਿੰਨਾ ਚਿਰ ਤੱਕ ਇਸ ਪਿੰਡ ਦੇ ਵਿੱਚ ਰੇਤਾ ਖਤਮ ਨਹੀਂ ਹੋਏਗੀ, ਇਹ ਟਰੈਕਟਰ ਟਰਾਲੀਆਂ ਇੱਥੇ ਹੀ ਰਹਿਣਗੇ। ਤੇ ਅਸੀਂ ਗੱਲਬਾਤ ਕਰਦੇ ਹਾਂ ਮੈਂਬਰ ਵਿਕਰਮ ਡਾਕਟਰ ਵਿਕਰਮਜੀਤ ਸਿੰਘ ਸਾਹਨੀ ਜੀ ਨਾਲ। ਹਾਂਜੀ ਸਰ।
ਆ ਅਜਨਾਲਾ ਇਲਾਕੇ 'ਚ ਅੱਜ ਅਸੀਂ ਇੱਥੇ ਨੰਗਲ ਸੋਹਲ, ਮਮਤਾ ਮੰਦਰਾਂ ਵਾਲੀ ਤੇ ਡੇਰਾ ਬਾਬਾ ਨਾਨਕ, ਰਮਦਾਸ, ਇਹ ਚਾਲੀ ਹਜ਼ਾਰ ਏਕੜ ਇੱਥੇ ਜ਼ਮੀਨਾਂ ਬਰਬਾਦ ਹੋ ਗਈਆਂ। ਉਹਦੇ ਚੋਂ ਮੈਂ ਸਮਝਦਾ ਅੱਧੀਆਂ ਤੋਂ ਜ਼ਿਆਦਾ ਜਗ੍ਹਾ ਪਾਣੀ ਦੇ ਨਾਲ ਜਿਹੜਾ ਰੇਤਾ ਆਇਆ ਹੈ। ਤੇ ਇਹ ਬਹੁਤ ਜ਼ਰੂਰੀ ਕਦਮ ਸੀ ਕਿਉਂਕਿ ਅਜਨਾਲੇ ਸਾਡਾ ਵੇਅਰ ਹਾਊਸ ਵੀ ਹੈ, ਉੱਥੋਂ ਬਕਾਇਦਾ ਸਾਰਾ ਰਿਲੀਫ ਦਾ ਮਟੀਰੀਅਲ, ਫਰਨੀਚਰ, ਬਰਤਨ, ਫੋਗਰ ਮਸ਼ੀਨਾਂ ਉਹ ਜਾ ਰਹੀਆਂ ਔਰ ਫੋਡਰ ਦਾ ਵੀ, ਚਾਰੇ ਦਾ ਵੀ ਢਾਈ ਸੌ ਕੁਇੰਟਲ ਹਰ ਦੂਜੇ ਤੀਜੇ ਦਿਨ ਢਾਈ ਸੌ ਕੁਇੰਟਲ ਉੱਥੋਂ ਭੇਜਿਆ ਜਾਂਦਾ ਹੈ। ਲੇਕਿਨ ਇਹ ਰੇਤੇ ਦੀ ਬੜੀ ਲੋੜ ਹੈ, ਰੇਤਾ ਸਾਫ਼ ਕਰਨ ਦੀ। ਤੇ ਇਹ ਰੇਤਾ ਅਸੀਂ ਸਾਰਾ ਇੱਥੇ ਅੱਜ ਪੰਦਰਾਂ ਟਰੈਕਟਰ, ਚਾਰ ਜੇਸੀਬੀ ਪਿੰਡ ਨੂੰ ਇਹ ਸਾਰੇ ਇਲਾਕੇ ਵਾਸਤੇ ਦੇਤੀਆਂ। ਇਹ ਮਹੀਨਾ ਲੱਗੇ, ਡੇਢ ਮਹੀਨਾ ਲੱਗੇ, ਜਦੋਂ ਤੱਕ ਇੱਥੇ ਰੇਤਾ ਸਾਰਾ ਸਾਫ਼ ਹੋ ਕੇ, ਦੇਖੋ ਕੰਮ ਸ਼ੁਰੂ ਹੋ ਗਿਆ। ਤੇ ਇਹ ਅਸੀਂ ਪੈ- ਅ, ਝੋਨੇ ਦਾ ਜਿਹੜਾ ਖਰਾਬ ਫਸਲ ਹੈ ਉਹਨੂੰ ਵੀ ਕਲੀਅਰ ਕਰਾਉਣਾ ਔਰ ਜਦੋਂ ਤੱਕ ਇੱਥੇ ਪੈਲੀਆਂ ਤਿਆਰ ਕਰਾ ਕੇ ਆਪਣੀ ਕਣਕ ਦੀ ਬਿਜਾਈ ਨਹੀਂ ਹੋ ਜਾਂਦੀ, ਅਸੀਂ ਇੱਥੋਂ ਬਿਲਕੁਲ ਨਹੀਂ ਜਾਵਾਂਗੇ। ਸਾਡੇ ਨਾਲ ਸੱਤਰ ਬੰਦਿਆਂ ਦੀ ਵਲੰਟੀਅਰ ਦੀ ਟੀਮ ਹੈ, ਐਕਸ ਸਰਵਿਸਮੈਨ ਵੀ ਜੁੜ ਰਹੇ ਹੈ। ਹੋਰ ਵੀ ਮੈਂ ਪਿੰਡ ਵਾਲੇ ਨੌਜਵਾਨਾਂ ਨੂੰ ਵੀ ਬੇਨਤੀ ਕੀਤੀ ਹੈ ਵੀ ਆਪਾਂ ਇਹ ਸਾਰਾ ਕਾਰ ਸੇਵਾ ਦਾ ਕੰਮ ਹੈ। ਅੱਜ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕਰਕੇ ਅਸੀਂ ਇਹ ਕਾਰ ਸੇਵਾ ਹੀ ਸਮਝ ਲਓ, ਇਹ ਸ਼ੁਰੂ ਕੀਤਾ ਕੰਮ।
ਦੀ ਆਪਣੀ ਗੱਲਬਾਤ ਕਰਾ ਰਹੇ ਹਾਂ ਪਿੰਡ ਦੇ ਨੰਬਰਦਾਰ ਲਵਦੀਪ ਸਿੰਘ ਸੋਹਲ ਨਾਲ। ਹਾਂਜੀ ਸੋਹਲ ਜੀ, ਤੁਹਾਡੇ ਪਿੰਡ ਜਿਹੜਾ ਹੜ੍ਹ ਆਇਆ ਵਾ, ਜਿਹੜੀ ਤਰਾਸਦੀ ਆਈ ਆ, ਇਸ ਤੋਂ ਬਾਅਦ ਤੁਹਾਡੇ ਪਿੰਡ ਦੇ ਵਿੱਚ ਕਿੰਨੀ ਕੁ ਤੁਹਾਨੂੰ ਹੈਲਪ ਪਹੁੰਚੀ ਆ ਕਿ ਜਾਂ ਨਹੀਂ ਪਹੁੰਚੀ, ਤੇ ਜੇ ਕੋਈ ਕਮੀ ਪੇਸ਼ੀ ਹੈਗੀ ਤਾਂ ਦੱਸੀ ਜਾਵੇ।
ਨਹੀਂ, ਸਾਨੂੰ ਬਹੁਤ ਜ਼ਿਆਦਾ ਹੈਲਪ ਕੀਤੀ ਆ। ਜੋ ਐਨ ਆਰ ਆਈ ਵੀਰ ਆ, ਉਹ ਵੀ ਬਾਹਰੋਂ ਪੂਰੀ ਹੈਲਪ ਕਰਦੇ ਰਹੇ। ਰਾਸ਼ਨ ਸਾਨੂੰ ਬਹੁਤ ਜ਼ਿਆਦਾ ਪਹੁੰਚਾਇਆ ਗਿਆ। ਹੁਣ ਸਾਡੇ ਜਿਹੜੇ ਇੱਥੇ ਰੇਤਾ ਪੈ ਗਈ ਸੀ ਡੁੰਮ, ਉਹ ਆਪਣੇ ਧਾਰੀਵਾਲ ਸਾਹਿਬ, ਐਮ ਐਲ ਏ ਸਾਹਿਬ, ਉੱਧਰੋਂ ਨਾਲ ਸੈਣੀ ਜੀ ਹੁਣੀ, ਉਹ ਸਾਰੇ ਆ ਕੇ ਇੱਥੇ ਹੁਣ ਡੁੰਮ ਜਿਹੜੇ ਪੂਰਨ ਲੱਗੇ ਆ। ਜਿਹੜੀ ਰੇਤ ਆ ਉਹ ਅਸੀਂ ਉਹਨਾਂ ਡੁੰਮਾਂ ਦੇ ਵਿੱਚ ਸੁੱਟ ਕੇ ਉਹਨੂੰ ਮਤਲਬ ਬਰਾਬਰ ਕੀਤਾ ਜਾਊਗਾ, ਕਿਉਂਕਿ ਇਹਦੇ ਥੱਲਿਓਂ ਪੜ ਪਾੜ ਚੁੱਕੇ ਆ। ਇਸ ਕਰਕੇ ਇਹਨੂੰ ਚੁੱਕ ਕੇ ਰੇਤ ਨੂੰ ਉਹਦੇ ਵਿੱਚ ਸੁੱਟਿਆ ਜਾਊਗਾ ਕਿ ਪੈਲੀ ਜਿਹੜੀ ਕਣਕ ਬੀਜਣ ਦੇ ਲਾਇਕ ਹੋ ਜੇ।
ਅਤੇ ਇਸ ਕਰਕੇ ਸਾਨੂੰ ਕੋਈ ਤੰਗੀ ਪਰੇਸ਼ਾਨੀ ਨਹੀਂ ਆਈ। ਬਸ ਹੁਣ ਸਾਡੀ ਇਹੀ ਹੈ ਕਿ ਰਾਸ਼ਨ ਬਹੁਤ ਹੋ ਚੁੱਕਿਆ ਵਾ। ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਹੁਣ ਕਿਸਾਨਾਂ ਵੱਲ ਥੋੜ੍ਹਾ ਜਿਹਾ ਖਿਆਲ ਦਿੱਤਾ ਜਾਵੇ ਕਿ ਜਿਹੜੀ ਕਣਕ ਦੀ ਬਿਜਾਈ ਹੋਣੀ ਆ, ਕਣਕ ਦੀ ਬਿਜਾਈ ਹੋ ਸਕੇ, ਕਿਉਂਕਿ ਕਿਸਾਨਾਂ ਨੇ ਇਹੀ ਮਤਲਬ ਝੋਨਾ ਵੱਢ ਕੇ ਅਤੇ ਇਹੀ ਕਣਕ 'ਤੇ ਬੀਜਣੀ ਸੀਗੀ। ਹੁਣ ਇਸ ਟਾਈਮ ਉਹਨਾਂ ਕਿਸਾਨ ਜਿਹੜੇ ਆ ਬਿਲਕੁਲ ਪਰੇਸ਼ਾਨ ਹੋ ਚੁੱਕੇ ਆ।